ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਪੁੱਜੇ ਹੋਏ ਹਾਂ ਪਿੰਡ ਕੱਟਾ ਸਬੋਰ, ਭਾਈ ਸੰਗਤ ਸਿੰਘ ਜੀ ਦੇ ਅਸਥਾਨ ਦੇ ਉੱਤੇ। ਇਹ ਉਹ ਜਿਹੜਾ ਪਿੱਛੇ ਤੁਸੀਂ ਬੋਹੜ ਦੇਖਦੇ ਪਏ ਆ, ਇਹ ਉਹੀ ਬੋਹੜ ਆ ਜਿਸ ਦੇ ਥੱਲੇ ਕਦੇ ਗੁਰੂ ਮਹਾਰਾਜ ਬੈਠੇ ਸੀ। ਜਦੋਂ ਮਹਾਰਾਜ ਬਜਰੂੜ ਦੀ ਜੰਗ ਜਿੱਤ ਕੇ ਆਉਂਦੇ ਆ ਤੇ ਕੱਟਾ ਸਬੋਰ ਪੁੱਜਦੇ ਆ ਤੇ ਆਹ ਬੋਹੜ ਦੇ ਥੱਲੇ ਜਿਹੜਾ ਹੈ ਉਹ ਆਪਣਾ ਆਸਣ ਲਾਉਂਦੇ ਆ, ਜਿੱਥੇ ਉਹ ਸੰਗਤਾਂ ਨੂੰ ਇਕੱਠੀਆਂ ਕਰਦੇ ਆ, ਪਿੰਡ ਵਾਲਿਆਂ ਨੂੰ ਜਿਹੜਾ ਸੁਨੇਹੇ ਭੇਜਦੇ ਆ ਕਿ ਭਾਈ ਆਓ ਆਪਾਂ ਵਿਚਾਰ ਕਰੀਏ। ਤੇ ਇੱਥੇ ਹੀ ਗੁਰੂ ਮਹਾਰਾਜ ਨੇ ਪਿੰਡ ਵਾਲਿਆਂ ਨੂੰ ਜਿਹੜਾ ਲਾਮਬੰਦ ਕੀਤਾ ਕਿ ਤੁਸੀਂ ਆਪਣੇ ਜਿਹੜੇ ਪੁੱਤਰ ਆ ਅਨੰਦਪੁਰ ਸਾਹਿਬ ਭੇਜੋ, ਸਾਡੀ ਫੌਜ ਦੇ ਵਿੱਚ ਭਰਤੀ ਕਰੋ। ਤਾਂ ਇੱਥੋਂ ਤੋਂ ਬੀਬੀ ਅਮਰੋ ਨੇ ਜਿਹੜੇ ਆ ਆਪਣੇ ਦੋ ਪੁੱਤਰ ਪੰਗਤ ਤੇ ਸੰਗਤ ਜਿਹੜੇ ਆ ਮਹਾਰਾਜ ਦੇ ਨਾਲ ਤੋਰ ਦਿੱਤੇ। ਤੇ ਤਿੰਨ ਵੀਰ ਜਿਹੜੇ ਹੋਰ ਸੀਗੇ ਇਸੇ ਪਿੰਡ ਦੇ ਵਿੱਚੋਂ, ਹਰੀ, ਪੰਜਾਬ ਤੇ ਰਾਮ, ਉਹ ਵੀ ਮਹਾਰਾਜ ਦੇ ਨਾਲ ਅਨੰਦਪੁਰ ਸਾਹਿਬ ਗਏ। ਤੇ ਉਹ ਅਨੰਦਪੁਰ ਸਾਹਿਬ ਗਏ ਤੇ ਚਾਰ ਜਿਹੜੇ ਨੇ ਬਾਬਾ ਪੰਗਤ ਸਿੰਘ ਤੇ ਹਰੀ ਸਿੰਘ, ਪੰਜਾਬ ਸਿੰਘ ਤੇ ਰਾਮ ਸਿੰਘ ਅਨੰਦਪੁਰ ਸਾਹਿਬ ਦੀ ਜੰਗ 'ਚ ਸ਼ਹੀਦ ਹੋਏ ਤੇ ਸੰਗਤ ਸਿੰਘ ਜਿਹੜੇ ਆ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਆ। ਤੇ ਆਹੀ ਉਹ ਬੋਹੜ ਆ, ਉਹ ਇਤਿਹਾਸਕ ਸਥਾਨ ਹੈ ਜਿਹਦੇ ਥੱਲੇ ਕਦੇ ਗੁਰੂ ਮਹਾਰਾਜ ਬੈਠੇ ਸੀ ਤੇ ਜਿੱਥੇ ਮਹਾਰਾਜ ਨੇ ਜਿਹੜੀ ਕਟਾਰ ਹੈ ਬੀਬੀ ਅਮਰੋ ਨੂੰ ਨਿਸ਼ਾਨੀ ਵਜੋਂ ਦਿੱਤੀ ਸੀ, ਜੋ ਕਿ ਅੱਜ ਇੱਥੇ ਨਹੀਂ ਹੈ। ਕਦੇ ਵੀ ਅਨੰਦਪੁਰ ਸਾਹਿਬ ਵੱਲ ਗੇੜਾ ਵੱਜੇ ਤੇ ਇੱਥੇ ਜ਼ਰੂਰ ਆਇਓ। ਬਾਕੀ ਪੂਰੀ ਵੀਡੀਓ YouTube Baljinder Bela ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।